ਐਮਬੀਬੀਐਸ ਇੰਟਰਨ ਡਾਕਟਰਾਂ ਵੱਲੋਂ ਪੂਰੇ ਸੂਬੇ ਭਰ ਦੇ ਵੱਖ-ਵੱਖ ਸਰਕਾਰੀ ਮੈਡੀਕਲ ਕਾਲਜਾਂ ਦੇ ਵਿੱਚ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਉਸੇ ਹੀ ਲੜੀ ਦੇ ਤਹਿਤ ਫਰੀਦਕੋਟ ਦੇ ਬਾਬਾ ਫਰੀਦ ਯੂਨੀਵਰਸਿਟੀ ਦੇ ਅਧੀਨ ਪੈਂਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਇੰਟਰਨ ਡਾਕਟਰਾਂ ਵੱਲੋਂ ਲਗਾਤਾਰ ਹੀ ਰੋਸ ਪ੍ਰਗਟਾਇਆ ਜਾ ਰਿਹਾ ਹੈ ਪਿਤੇ ਕੁਝ ਦਿਨਾਂ ਤੋਂ ਇੰਟਰਨ ਡਾਕਟਰਾਂ ਵੱਲੋਂ ਕਾਲੇ ਬਿਲੇ ਲਗਾ ਕੇ ਸ਼ਾਂਤਮਈ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ ਸੀ ਉਸੇ ਹੀ ਲੜੀ ਦੇ ਤਹਿਤ ਅੱਜ ਰੋਸ ਵਜੋਂ ਇੰਟਰਨ ਡਾਕਟਰਾਂ ਵੱਲੋਂ ਮੈਡੀਕਲ ਫਰੀਦਕੋਟ ਦੇ ਮਰੀਜ਼ਾਂ ਨੂੰ ਮਿਲਣ ਵਾਲੀ ਓਪੀਡੀ ਸਹੂਦਾਵਾਂ ਬੰਦ ਕਰ ਰੋਸ ਪ੍ਰਗਟਾਵਾ ਕੀਤਾ ਗਿਆ ਮੈਂਟਲ ਡਾਕਟਰਾਂ ਨੇ ਆਗੂਆ ਨੇ ਕਿਹਾ ਕਿ ਜਿੰਨੀ ਦੇਰ ਸਾਡੇ ਵਜੀਫੇ ਦੇ ਵਿੱਚ ਵਾਅਦਾ ਨਹੀਂ ਕੀਤਾ ਜਾਂਦਾ ਉੰਨੀ ਦੇਰ ਸਰਕਾਰ ਅਤੇ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਦਰਸ਼ਨ ਜਾਰੀ ਰਹੇਗਾ ਜਿਹੜੇ ਐਮਬੀਬੀਐਨ ਦੀ ਪੀਸ ਹੈ ਉਹਦੇ ਤੇ ਵਾਦਾ ਕੀਤਾ ਗਿਆ ਹੈਗਾ ਇਹ ਜਿਹੜਾ ਸਟਾਈਪਨ ਹੈ ਇੰਟਰਨਲ ਦਾ ਤੇ ਰੈਜ਼ੀਡੈਂਟ ਡਾਕਟਰ ਦਾ ਇਹਦੇ ਵਿੱਚ ਵਾਦਾ ਨਹੀਂ ਕੀਤਾ ਜਾ ਰਿਹਾ ਤੇ ਸਾਡੀਆਂ ਆਉਣ ਨੂੰ ਉਹ ਮੰਗਾਂ ਨੂੰ ਲੈ ਕੇ ਸਾਡੀ ਬਿਰੀ ਨੂੰ ਡੈਸਡ ਕੀਤਾ ਜਾ ਰਿਹਾ ਹੈ ਇਹ ਸਖਰੀਬ ਦੋ ਦਿਨ ਸਾਲ ਹੋ ਗਏ ਜੀ ਸਟਾਈਪਨ ਇੱਥੇ ਦਾ ਇੱਥੇ ਹੀ ਰੁਕੇ ਹੋਏ ਨੇ ਇੰਟਰਨਲ ਦਾ 15000 ਤੇ ਸਾਡਾ 75000 ਤੇ ਨਾਲ ਵਾਲੇ ਜਿਹੜੇ ਸਾਡੇ ਸੂਬੇ ਨੇ ਉਥੇ ਕਰੀਬ ਕਰੀਬ 85000 ਤੋਂ ਲੈ ਕੇ ਲੱਖ ਰੁਪਏ ਤੱਕ ਦਾ ਸਟਾਈਪਲ ਜਿਹੜਾ ਰੈਜ਼ੀਡੈਂਟ ਡਾਕਟਰ ਨੂੰ ਦਿੱਤਾ ਜਾ ਰਿਹਾ ਇਹ ਤਾਂ ਹੈ ਨਹੀਂ ਕਿ ਪੰਜਾਬ ਦੇ ਡਾਕਟਰ ਨੇ ਉਹ ਘੱਟ ਕੰਮ ਕਰਦੇ ਨੇ ਦੇ ਦਿੱਲੀ ਦੇ ਡਾਕਟਰ ਜਾਂ ਕੋਈ ਰਿਆਣੀ ਦੇ ਡਾਕਟਰ ਉਹ ਜ਼ਿਆਦਾ ਕੰਮ ਕਰਦੇ ਐ ਤਾਂ ਡਾਕਟਰ ਸਾਰੇ ਆ ਇੱਕੋ ਜਿਹੀ ਕੰਮ ਕਰਦੇ ਤਾਂ ਉਹਨਾਂ ਨੂੰ ਇੱਕੋ ਜਿਹਾ ਸਟਾਈਪਨ ਕਿਉਂ ਨਹੀਂ ਦਿੱਤਾ ਜਾ ਰਿਹਾ ਅੱਜ ਸਿਰ ਸਾਡੇ ਆ ਓਪੀਡੀ ਸੇਵਾਵਾਂ ਬੰਦ ਨੇ ਐਮਰਜੈਂਸੀ ਸਾਡੀ ਚੱਲ ਰਹੀ ਹੈ ਯੂਨੀਵਰਸਿਟੀ ਆ ਮੈਡੀਕਲ ਕਾਲਜ ਹਾਂ ਜੀ ਅਸੀਂ ਲਿਖਤੀ ਪੱਤਰ ਪ੍ਰਿੰਸੀਪਲ ਸਰ ਵੀਸੀ ਸਰ ਤੇ ਐਮਐਸ ਮੈਡਮ ਨੂੰ ਅਸੀਂ ਦੇ ਚੁੱਕੇ ਹਾਂ ਉਹਨਾਂ ਨੂੰ ਇਹ ਅਗੇ ਥੋੜੀ ਮੰਗਾ ਜਿਹੜੀ ਹੈ ਕਿ ਸਰਕਾਰ ਤੱਕ ਪਹੁੰਚਾਈ ਜਾਣਾ ਅਸੀਂ ਉਹਨਾਂ ਨੂੰ ਨੀਮੇਲ ਤੇ ਪੱਤਰ ਦਿੱਤੇ ਹੋਏ ਬਾਕੀ ਦੇ ਉਹਨਾਂ ਨੂੰ ਕੋਈ ਜਵਾਬ ਨਹੀਂ ਆਉਂਦਾ ਸਾਡੇ ਲਈ ਸਾਡਾ ਪਰਦਾ ਹੈ ਸਰਕਾਰ ਸਾਜਦੇ ਅਸੀਂ ਅੱਜ ਸ਼ੁਰੂ ਕੀਤਾ ਤੇ ਕੁਨ ਮਿੰਟ ਸਮਾਂ ਲਈ ਸੀਕਰ ਮਲਵੇ ਮੀਡੀਆ ਸਕੱਟਰੀ ਆਰਡੀਆ ਦੀ ਤੇ ਅੱਜ ਅਸੀਂ ਇੱਥੇ ਸਾਰੇ ਰੈਜ਼ੀਡੈਂਟ ਡਾਕਟਰਸ ਤੇ ਐਮਬੀਬੀਐਸ ਇੰਟਰਨਸ ਡਾਕਟਰਸ ਜਿਹੜੇ ਹੈਗੇ ਆ ਅੱਜ ਅਸੀਂ ਇੱਥੇ ਜਮਾ ਹੋਏ ਹੈਗੇ ਆ ਸਾਡੀ ਇੱਕ ਬਹੁਤ ਹੀ ਸਧਾਰਨ ਇੱਕ ਬੇਸਿਕਲੀ ਨੈਸੈਸਿਟੀ ਹੈਗੀ ਕਿ ਸਾਡੀ ਜਿਹੜੀ ਸਟਾਈਪਰਟ ਹੈਗੀ ਜਿਹੜੀ 2-3 ਸਾਲਾਂ ਤੋਂ ਵਧੀ ਨਹੀਂ ਹੈਗੀ ਸਟਾਈਪਰਟ ਨਹੀਂ ਵਧਰੀ ਪਰ ਫੀਸ ਵਧਾਰੇ ਹਨ ਜੇ ਫੀਸ ਵਧਾਰੀ ਹੈਗੀ ਤਾਂ ਮਤਲਬ ਅਗਾ ਕੇ ਨਾ ਮਤਲਬ ਇਹੀ ਹੈਗਾ ਕਿ ਕਿਤੇ ਨਾ ਕਿਤੇ ਮਹਿੰਗਾਈ ਵਧ ਰਹੀ ਹੈਗੀ ਜੇ ਮਹਿੰਗਾਈ ਵਧ ਰਹੀ ਤਾਂ ਫੀਸ ਵਧਾਰੇ ਪਰ ਜੇ ਮਹਿੰਗਾਈ ਵਧਦੀ ਸਾਡੀ ਸਟਾਈਪਰਟ ਨਹੀਂ ਵਧ ਰਹੀ ਹੈਗੀ ਮਹਿੰਗਾਈ ਤਾਂ ਸਾਡੇ ਲਈ ਵੀ ਵਧ ਰਹੀ ਹੈਗੀ ਜਿਹੜੇ ਸਾਡੇ ਨਾਲ ਦੀਆਂ ਹੋਰ ਸਟੇਟਸ ਹੈਗੀਆਂ ਵਾ ਜਿਦਾ ਰਾਜਸਥਾਨ, ਬਿਹਾਰ, ਉੱਤਰ ਪ੍ਰਦੇਸ਼, ਹਰਿਆਣਾ ਇਹਨਾਂ ਤੇ ਜਿਹੜੀਆਂ ਸਟਾਈਪੈਂਟਸ ਹੈਗੀਆਂ ਉਹ 80000 ਤੋਂ ਲੈ ਕੇ 1 ਲੱਖ ਦੇ ਅੰਦਰ ਹੈਗੀਆਂ ਤੇ ਸਾਡੀ 60000 ਜੋ ਕਿ 2-3 ਸਾਲ ਤੋਂ 60000 ਹੀ ਚੱਲ ਰਹੀ ਹੈਗੀ ਪਰ ਸਾਡੀਆਂ ਫੀਸਾਂ ਜਿਹੜੀਆਂ ਹਨ ਉਹ 1.5 ਲੱਖ ਫਿਰ 1.5 ਲੱਖ ਤੋਂ ਬਾਅਦ 10% ਹੋਰ ਵਾਦੀ ਹੈ ਫਿਰ ਅਗਲੇ ਸਾਲ 10% ਹੋਰ ਵਾਦੀ ਹੈ ਜੇ ਉਹ ਫੀਸ ਵਧ ਰਹੀ ਹੈ ਤਾਂ ਸਾਡੀ ਸਟਾਈਪੈਂਟ ਕਿਉਂ ਨਹੀਂ ਵਧ ਰਹੀ ਫਸਟ ਇਅਰ ਸੈਕਿੰਡ ਇਅਰ ਥਰਡ ਇਅਰ ਨੂੰ ਉਹੀ ਸੇਮ 60000 60000 ਉਹੀ ਸੇਮ ਸਟਾਈਪੈਂਟ ਮਿਲ ਰ ਸਾਡੀ ਇਹੀ ਮੰਗ ਹੈਗੀ ਹੈ ਕਿ ਮਹਿੰਗਾਈ ਜਿਹੜੀ ਹੈਗੀ ਉਹ ਦਿਨ-ਬਦ ਦਿਨ ਵੱਧ ਰਹੀ ਹੈਗੀ ਆ ਜੇ ਮਹਿੰਗਾਈ ਵੱਧ ਰਹੀ ਤਾਂ ਸਾਡੀ ਸਟਾਈਪੈਂਟ ਵੀ ਵਧਣੀ ਚਾਹੀਦੀ ਹੈਗੀ ਆ ਅਸੀਂ ਸਰਕਾਰ ਦੇ ਕੋਲ ਇੱਕ ਬਸ ਇਹੀ ਸਿੰਪਲ ਜੀ ਮੰਗ ਕਰ ਰਹੇ ਹਾਂ ਕਿਉਂਕਿ ਅਸੀਂ ਡਾਕਟਰਸ ਸਾਰਾ ਟਾਈਮ ਬੜੀ ਮਿਹਨਤ ਦੇ ਨਾਲ ਇੱਥੇ ਪੇਸ਼ੈਂਟਸ ਦੀ ਕੇਅਰ ਕਰਦੇ ਹਾਂ ਇੱਥੇ ਉਹਨਾਂ ਦਾ ਇਲਾਜ ਕਰਦੇ ਹਾਂ 24 ਤੋਂ 48 ਘੰਟੇ ਦੇ ਡਿਊਟੀਆਂ ਕਰਦੇ ਹਾਂ ਬਾਕੀ ਦੇ ਸਟੇਟਸ ਤੇ ਵੀ ਉਨੀ ਹੀ ਮਿਹਨਤ ਤਾਂ ਅਸੀਂ ਜਿੰਨੀ ਅਸੀਂ ਮਿਹਨਤ ਕਰਦੇ ਹਾਂ ਅਸੀਂ ਉਹਨਾਂ ਤੋਂ ਕੁਝ ਘੱਟ ਵੱਧ ਨਹੀਂ ਕਰ ਰਹੇ ਹੈਗੇ ਅਸੀਂ ਵੀ ਇੱਥੇ ਗਰਮੀ ਦੇ ਵਿੱਚ ਲੱਗੇ ਰਹਿੰਦੇ ਹਾਂ ਸਾਡੀ ਪਰ ਸਾਡੀ ਵੀ ਇਹੀ ਹੈਗੀ ਕਿ ਸਾਡੀ ਵੀ ਸਟਾਈਕ ਫੋਰਟ ਐਟ ਲੀਸਟ 19 ਤਾ ਹੋਵੇ ਕਿਸੇ ਕੋਈ ਅੰਦਰ ਦੇ ਨਹੀਂ ਆਇਆ ਹੈ ਨਾ ਰੈਕੋਰਡ ਤੇ ਅਸੀਂ ਸੋਚ ਰਹੇ ਹਾਂ ਕਿ ਅੱਜ ਸਾਡਾ ਪਹਿਲਾ ਦਿਨ ਹੈਗਾ ਵਾ ਜੇ ਸਾਡੀ ਸਾਨੂੰ ਕੋਈ ਰਿਪਲਾਈ ਨਹੀਂ ਆਉਂਦਾ ਹੈਗਾ ਜਿੰਦ ਤੱਕ ਅਸੀਂ ਲੈਟਰਸ ਦਿੱਤੇ ਹੈਗੇ ਆ BC ਨੂੰ MS ਮੈਮ ਨੂੰ ਸਾਰਿਆਂ ਨੂੰ ਦਿੱਤੇ ਹੈਗੇ ਜੇ ਸਾਨੂੰ ਉੱਥੋਂ ਦੀ ਕੋਈ ਰਿਪਲਾਈ ਨਹੀਂ ਆਉਂਦਾ ਤਾਂ ਅਸੀਂ ਇਹ ਸਟ੍ਰਾਈਕ ਕੰਟੀਨਿਊ ਰੱਖਾਂਗੇ ਮੇਰੇ ਨਾਮ ਡਾਕਟਰ ਗੁਰਜਾਸ਼ ਮਨਦੀਪ ਕੋਹੜਾ ਨਗਰ ਗੋਬਿੰਦ ਸਿੰਘ ਮੈਡੀਕਲ ਕਾਲਜ ਐਂਡ ਹਸਪੀਟਲ ਦੇ ਵਿੱਚੋਂ ਦਾਣਾ ਜੀ ਮੋਰਨ ਬੈਂਟਿਆ

ਜੁਬੇਦਾਰ ਕੀ ਜਿਹੜਾ ਹੋਣ ਸਾਡਾ ਲੇਟੈਸਟ ਜਿਹੜਾ 2025 ਬੈਚ ਆ ਉਹਨਾਂ ਦੀ ਜਿਹੜੀ ਫੀਸ ਹੈਗੀ ਉਹ 10 ਲੱਖ ਰੁਪਏ ਹੋ ਰਹੀ ਹੈ ਤਾਂ ਇੰਨੀ ਜ਼ਿਆਦਾ ਫੀਸ ਤੇ ਸਟਾਈਪਰ ਬਹੁਤ ਹੀ ਘੱਟ ਹੈ ਅਸੀਂ ਜਾਣਨਾ ਕਿ ਸਾਡੇ ਸਟਾਈਪਰ ਦੇ ਵਿੱਚ ਵਾਅਦਾ ਕਿੱਦਾਂ ਕੀਤਾ ਜਾਂਦਾ ਹੈ ਉਹ ਸਟ੍ਰਾਈਕ ਹੈ ਕਿ ਕਿੱਲਾ ਬਣੀ ਹੈ ਸਭਾ ਬਣਦੀਆਂ ਨੇ ਕਿ ਅੱਜ ਕਿੰਨਾ ਟਾਈਮ ਹੋ ਰਿਹਾ ਅਸੀਂ ਅੱਜ ਵਸਤੇ OPD ਤੋਂ ਜਿਹੜੇ ਇਲੈਕਟਿਵ OT's ਨੇ ਉਹ ਬੰਦ ਕੀਤੇ ਨੇ ਐਮਰਜੈਂਸੀ ਸਾਡੀ ਚੱਲ ਰਹੀ ਹੈ ਔਰ ਇਹ ਅੱਜ ਸਾਡੀ ਸਟ੍ਰਾਈਕ ਦਾ ਫਸਟ ਡੇ ਹੈ ਤੇ ਜੇ ਸਾਡੀ ਅੱਗਾਂ ਦਾ ਕੋਈ ਰਿਪਲਾਈ ਨਹੀਂ ਆਇਆ ਤਾਂ ਅਸੀਂ ਅੱਗੇ ਵੀ ਹੋਰ ਕੰਟੀਨਿਊ ਕਰਾਂਗੇ